ਬੋਲਣ ਤਾਂ ਮੈਨੂੰ ਲੋੜ ਹੀ ਨਹੀਂ ਕਿ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਪਰ ਇਹਨਾਂ ਦੀ ਇਹ ਗੱਲ ਤੁਹਾਨੂੰ ਕਿਵੇਂ ਲੱਗੀ, ਆਪੋ ਆਪਣੇ ਵਿਚਾਰ ਵੀ ਕਮੈਂਟਾਂ ਵਿੱਚ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ,
ਬੋਲ ਰਹੇ ਹੈਗੇ।
ਮੈਨੂੰ ਕਹਿੰਦੇ, ਮੈਂ ਤੁਹਾਨੂੰ ਦੱਸਦਾ ਗੱਲ, ਮੈਂ ਨਾਨਕ ਨਾਮ ਚੜ੍ਹਦੀ ਕਲਾ ਬਣਾ ਰਿਹਾ ਸੀ ਫਿਲਮ।
ਹਾਂਜੀ।
ਚਲੋ ਗੱਲ ਆ ਗਈ, ਇਸ ਤੋਂ ਇਸ ਤੋਂ ਇਸ ਤੋਂ ਆ ਗਈ ਵੀ ਸਿੱਖੀ ਤੋਂ ਆ ਗਈ।
ਹਾਂਜੀ ਹਾਂਜੀ।
ਮੇਰੇ ਬਾਪੂ ਨੇ ਨਾ ਇੱਕ ਹੀ ਗੱਲ ਕਹੀ ਸੀ, ਕਹਿੰਦਾ ਤੂੰ ਆਹ ਦੂਜੇ ਕੰਜਰਖਾਨੇ ਕਹਿੰਦੇ ਕੋਈ ਇੱਕ ਚੱਜ ਦੀ ਚੀਜ਼ ਬਣਾ ਜਿਹੜੀ ਦੁਨੀਆ ਯਾਦ ਕਰੇ।
ਹੂੰ। ਹਾਂਜੀ।
ਮੈਂ ਫਿਰ ਨਾਨਕ ਨਾਮ ਚੜ੍ਹਦੀ ਕਲਾ ਫਿਲਮ ਲਿਖੀ।
ਹੂੰ।
ਉਹਦੇ ਵਾਸਤੇ ਮੈਂ ਪਰਮਿਸ਼ਨਾਂ ਲੈਣੀਆਂ ਸ਼ੁਰੂ ਕਰਤੀਆਂ। ਢੀਂਡਸੇ ਦੀ ਪਰਮਿਸ਼ਨ ਲੈ ਲਈ, ਮੱਕੜ ਤੋਂ ਪਰਮਿਸ਼ਨ ਲੈ ਲਈ, ਤੇ ਬੜੇ ਗੇੜੇ ਮੇਰੇ ਅੰਮ੍ਰਿਤਸਰ ਦੇ ਲੱਗੇ।
ਹੂੰ। ਹੂੰ। ਹੂੰ।
ਮੈਂ ਉੱਥੇ ਦਲਮੇਖ ਸਿੰਘ ਸੀਗਾ, ਦਲਮੇਖ ਸਿੰਘ ਸੀਗਾ, ਉਹਦੇ ਕੋਲ ਮੈਂ ਗਿਆ।
ਜੀ।
ਮੈਂ ਕਿਹਾ ਜੀ ਐਂ ਕਰਕੇ, ਉੱਥੇ ਪ੍ਰਧਾਨ ਸੀ, ਪਤਾ ਨਹੀਂ ਕੀ ਸੀ।
ਹੂੰ।
ਮੈਂ ਕਿਹਾ ਜੀ ਫਿਲਮ ਬਣਾਉਣੀ ਆ ਸਿੱਖੀ ਤੇ, ਅਸੀਂ ਸਿੱਖਾਂ ਦੇ ਮੁੰਡੇ। ਕਹਿੰਦਾ ਤੁਹਾਡੇ ਮੂੰਹ ਤੋਂ ਲੱਗ ਰਿਹਾ। ਕਹਿੰਦਾ ਸਿੱਖ ਹੈ? ਕਹਿੰਦਾ ਮੂੰਹ ਤੁਹਾਡਾ ਸਿੱਖੀ ਵਾਲਾ, ਕਹਿੰਦਾ ਤੁਸੀਂ ਸਿੱਖੀ ਦਾ ਪ੍ਰਚਾਰ ਕਰੋਗੇ ਤੁਸੀਂ। ਮੈਂ ਕਿਹਾ ਜ਼ਰੂਰੀ ਨਹੀਂ ਹੁੰਦਾ ਵੀ ਦਾੜੀ ਕੇਸ ਰੱਖੇ ਤੁਸੀਂ।
ਹਾਂ।
ਮੈਂ ਕਿਹਾ ਮੈਨੂੰ ਜਿੱਥੋਂ ਮਰਜ਼ੀ ਅਰਥ ਪੁੱਛ ਲੈ ਬਾਣੀ ਦੇ, ਉੱਥੋਂ ਮੈਂ ਤੈਨੂੰ ਕਰਕੇ ਦਿਖਾ ਦੂੰਗਾ।
ਬਿਲਕੁਲ ਜੀ। ਜੀ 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 ਜੀ।
ਚਲੋ ਉਹਨਾਂ ਨੇ ਮੈਨੂੰ ਇੰਨਾ ਹੈਰਾਨ ਕਰਿਆ, ਇੰਨਾ ਹੈਰਾਨ ਕਰਿਆ, ਮੈਂ ਸਾਰਾ ਇੱਥੋਂ ਲਾਈਟਾਂ ਦਾ ਭਰ ਕੇ ਟਰੱਕ ਲੈ ਗਿਆ।
ਹੂੰ।
ਉੱਥੇ ਅੱਖਾਂ ਦੀ ਰੋਸ਼ਨੀ ਜਿਹੜੀ ਆਉਂਦੀ, ਉਹ ਮੈਂ ਅੰਮ੍ਰਿਤਸਰ ਸ਼ੂਟ ਕੀਤਾ ਸੀ।
ਹਾਂਜੀ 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 ਹਾਂਜੀ।
ਅਸੀਂ ਭਾਈ ਸਾਨੂੰ ਕਮਰਾ ਵੀ ਨਾ ਦਿੱਤਾ ਉਹਨਾਂ ਨੇ, ਫਿਰ ਧੱਕੇ ਨਾਲ ਫਰਮਾਇਸ਼ਾਂ ਫਰਮੂਸ਼ਾਂ ਪਾ ਕੇ ਅਸੀਂ ਇੱਕ ਕਮਰਾ ਲੈ ਲਿਆ, ਦੋ ਕਮਰੇ ਬਾਅਦ ਚ ਲੈ ਲਏ।
ਜੀ।
ਆਰਟਿਸਟ ਵੀ ਮੇਰੇ ਨਾਲ ਸਾਰੇ ਸੀਗੇ, ਬਿੱਲਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਤਿੰਨ ਦਿਨ ਮੈਂ ਉੱਥੇ ਬੈਠਾ ਰਿਹਾ, ਤਿੰਨ ਦਿਨ ਬੈਠਾ ਰਿਹਾ।
ਠੀਕ।
ਜਿਹੜਾ ਵੀ ਜਦੋਂ ਮਾੜਾ ਮੋਟਾ ਕਰਨ ਲੱਗਿਆ ਕਰੀਏ, ਪੀਲੇ ਕੱਪੜੇ, ਪੀਲੇ ਚੋਲੇ ਵਾਲੇ ਤੋਂ ਲੈ ਕੇ ਚਿੱਟੇ ਤੱਕ ਸਾਡੇ ਕਰਕੇ ਸਾਨੂੰ ਕਿਹਾ ਕਰਨ ਕੀ ਹੈ ਤੁਹਾਡੇ ਕੋਲ ਪਰਮਿਸ਼ਨ ਵੀ ਹੈ ਸਾਡੇ ਕੋਲ, ਸਾਡੇ ਕੋਲ ਸਭ ਕੁਝ ਹੈ, ਤੁਸੀਂ ਨਹੀਂ ਕਰ ਸਕਦੇ, ਬਾਹਰ ਨਿਕਲੋ, ਐਂ ਕਰੋ।
ਹੂੰ। ਚਿੱਟੇ। ਹਾਂ। ਹਾਂ।
ਅਸੀਂ ਫਿਰ ਬਾਹਰ, ਫਿਰ ਹੋਟਲ 'ਚ ਬਹਿ ਜਾ ਕਰੀਏ।
ਜੀ ਜੀ।
ਫਿਰ ਤੜਕੇ ਉੱਠ ਕੇ ਮੈਂ ਮੱਥਾ ਟੇਕਣ ਗਿਆ ਹਰਿਮੰਦਰ ਸਾਹਿਬ, ਮੱਥਾ ਟੇਕਿਆ ਵੀ ਸੱਚੇ ਪਾਤਸ਼ਾਹ ਮੈਂ ਕੋਈ ਮਾੜਾ ਕੰਮ ਨਹੀਂ ਕਰ ਰਿਹਾ, ਹਨਾ, ਵੀ ਤੁਸੀਂ ਹੁਣ ਸਹਾਈ ਹੋਵੋ।
ਸ਼ੇਅਰ ਜ਼ਰੂਰ ਕਰਿਓ।
ਹੂੰ।
ਤੇ ਉਸ ਤੋਂ ਬਾਅਦ ਫਿਰ ਕੀ ਕਰਿਆ, ਸਾਡੇ ਕੋਲੇ ਚਾਈਨਾ ਦਾ ਮੋਬਾਈਲ ਸੀ, ਜਿਹੜਾ ਸ਼ਬਦ ਸੀਗਾ ਉਹ ਪਿੱਛੇ ਜੇਬ 'ਚ ਪਾ ਲਿਆ, ਮੇਰੇ ਫੌੜੀਆਂ ਤੋਂ ਚੱਲਦਾ ਹੋਣਾ ਮੈਂ।
ਹੂੰ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਲੋਕ ਐਂ ਆਪਣੇ ਆਪ ਹੀ ਖੜ ਗਏ ਲੋਕ ਸਾਨੂੰ ਉੱਥੇ ਅਸੀਂ ਸ਼ੂਟ ਕੀਤਾ, ਸ਼ੂਟ ਕੀਤਾ।
ਹੂੰ। ਹਾਂਜੀ।
ਮੈਨੂੰ ਪਤਾ ਵੀ ਇਹ ਤਨਖਾਹੀਏ ਨੇ, ਸਾਰੇ ਗਿਆਰਾਂ ਵਜੇ ਆਉਣਗੇ। ਉਹ ਗਿਆਰਾਂ ਵਜੇ ਆ ਕੇ ਸਾਨੂੰ, ਅਸੀਂ ਉਹ ਜਿਹੜੀ ਬੀਟਾ ਦੀ ਉਸ ਟਾਈਮ ਬੀਟਾ ਦਾ ਕੈਮਰਾ ਸੀ, ਬੀਟਾ ਚੋਂ ਟੇਪ ਕੱਢ ਕੇ ਵਿੱਚ ਖਾਲੀ ਪਾ ਲਈ, ਉਹ ਟੇਪ ਅਸੀਂ ਬਾਹਰੋਂ ਬਾਹਰ ਕੱਢਤੀ, ਗੱਡੀ 'ਚ ਧਰਤੀ।
ਅੱਛਾ। ਹਾਂਜੀ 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 ਹਾਂਜੀ। ਠੀਕ ਹੈ। ਬਾਰੇ ਬਾਰ ਕੱਢਤੀ।
ਚਲੋ ਜੀ ਆਏ, ਫਿਰ ਉਹੀ ਰੋਹ, ਤੁਹਾਨੂੰ ਕਿਹਨੇ ਕਿਹਾ, ਕਿਵੇਂ ਆ ਵਾਹ? ਤੇ ਮੈਂ ਕਿਹਾ ਮਹਾ ਯਾਰ ਅਸੀਂ ਕੋਈ ਮਾੜਾ ਕੰਮ ਥੋੜੀ ਕਰ ਰਹੇ ਹਾਂ, ਆਹ ਚੱਕੋ ਯਾਰ, ਮਹਾ ਤੁਸੀਂ ਟੇਪ ਹੀ ਰੱਖ ਲਓ, ਅਸੀਂ ਤਾਂ ਕਰਦੇ ਨਹੀਂ ਹੈਗੇ। ਮੈਂ ਆ ਗਿਆ, ਆ ਕੇ ਅਸੀਂ ਫਿਲਮ ਉਹਦਾ ਉਹਦਾ ਥੋੜਾ ਬਹੁਤਾ ਜਿਹੜਾ ਸੀਗਾ ਅਸੀਂ ਚੀਟ ਕੀਤਾ ਨਾਨਕੀਆਂ ਵਾਲੇ ਗੁਰਦੁਆਰੇ ਕਰਕੇ, ਅਸੀਂ ਫਿਲਮ ਕੰਪਲੀਟ ਹੋ ਗਈ, ਫਿਲਮ ਕੰਪਲੀਟ ਸਮਾਰੋਹ ਚਲੀ ਗਈ।
ਜੀ ਜੀ ਜੀ।
ਤੇ ਫਿਰ ਉਹੀ ਸ਼੍ਰੋਮਣੀ ਕਮੇਟੀ ਵਾਲੇ ਉਹੀ ਫਿਲਮ ਪਿੰਡਾਂ ਪਿੰਡਾਂ 'ਚ ਦਿਖਾਉਂਦੇ ਫਿਰਦੇ ਸੀ।
ਜੀ। ਬਿਲਕੁਲ।
ਯਾਨੀ ਕਿ ਵੀ ਉਹ ਨਹੀਂ ਚਾਹੁੰਦੇ ਵੀ ਸਿੱਖੀ ਦਾ ਪ੍ਰਚਾਰ ਹੋਵੇ।
ਹੂੰ, ਬਿਲਕੁਲ ਜੀ।
ਮੈਂ ਕਹਿੰਦਾ ਜੇ ਉਹ ਚਾਹਣ ਨਾ ਸਕੂਲ ਖੋਲਣ, ਸਭ ਕੁਝ ਕਰਨ, ਹਨਾ, ਜਿਹੜੇ ਬਾਬੇ ਪ੍ਰਚਾਰ ਕਰਦੇ ਨੇ ਉਹਨਾਂ ਦੇ ਮਗਰ ਪੈਂਦੇ।
ਹੂੰ। ਜੀ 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 ਜੀ। <laughs>